Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਨਾਵਲ ਨੂੰ ਅੱਗੇ। ਨਸੀਬ ਨੂੰ ਲੱਗਿਆ ਜਿਵੇਂ ਸੰਘੇੜਿਆਂ ਵਾਲੇ ਬਾਬਿਆਂ ਦੇ ਟੱਕਰਨ ਕਰਕੇ ਉਹਨੂੰ ਖਾਸਾ ਸਮਾਂ ਗੁਜ਼ਰ ਗਿਆ ਹੋਵੇ। ਕਈ ਘੰਟੇ ਲੰਘ ਗਏ ਹੋਣ। ਪ੍ਰੋਫੈਸਰ ਦੇ ਘਰ ਪੁਸ਼ਪਿੰਦਰ ਆ ਚੁੱਕੀ ਹੋਵੇਗੀ ਅਤੇ ਉਹਨੂੰ ਉਡੀਕ-ਉਡੀਕ ਥੱਕ ਗਈ ਹੋਵੇਗੀ। ਹੋਟਲ ਵਾਲੇ ਨੂੰ ਉਹਨੇ ਪੈਸੇ ਦਿੱਤੇ ਅਤੇ ਚੱਕਵੇਂ ਪੈਰੀਂ ਪ੍ਰੋਫੈਸਰ ਦੇ ਘਰ ਨੂੰ ਚੱਲ ਪਿਆ। ਰਾਹ ਵਿੱਚ ਘੜੀ ਦੇਖੀ, ਬਹੁਤਾ ਸਮਾਂ ਨਹੀਂ ਹੋਇਆ ਸੀ, 11:30 ਹੀ ਵੱਜੇ ਸਨ। ਫਿਰ ਵੀ ਦੱਸਣ ਤੋਂ 1.5 ਘੰਟਾ ਉੱਤੋਂ ਦੀ ਲੰਘ ਗਿਆ। ਆਪਣੇ ਪੜ੍ਹਨ ਕਮਰੇ ਵਿੱਚ ਪ੍ਰੋਫੈਸਰ ਉਵੇਂ ਦਾ ਉਵੇਂ ਬੈਠਾ ਕਿਤਾਬ ਪੜ੍ਹ ਰਿਹਾ ਸੀ। ਉਹਨੂੰ ਨਸੀਬ ਆਏ ਦਾ ਕੋਈ ਪਤਾ ਨਹੀਂ ਲੱਗਿਆ। ਕਿਤਾਬ ਵਿੱਚ ਐਨਾ ਮਗਨ। ਨਸੀਬ ਨੇ ਪੁੱਛਿਆ, ਕਿਉਂ ਪ੍ਰੋਫੈਸਰ ਸਾਹਿਬ, ਆਈ ਨਹੀਂ ਫਿਰ ਉਹ? ਨਾ ਬਈ, ਕੋਈ ਨਹੀਂ ਆਇਆ। 10 ਵਜੇ ਹੀ ਆਖਿਆ ਸੀ ਉਹਨੇ। ਹਾਂ ਜੀ, 10 ਵਜੇ ਹੀ। ਉਹਨੇ ਆਪ ਕਿਹਾ ਸੀ, ਕਹਿੰਦੀ ਸੀ ਕਿਵੇਂ ਵੀ ਹੋਵੇ ਆਊਂ ਜ਼ਰੂਰ। ਪਰ ਹੁਣ ਕੀ ਕਹਿ ਸਕਦੇ ਹਾਂ, ਕੀ ਪਤਾ ਨਾ ਹੀ ਆਉਣ ਦਿੱਤਾ ਹੋਵੇ ਘਰਦਿਆਂ ਨੇ। ਕੋਈ ਉਲਝਾ ਪੈ ਗਿਆ ਲੱਗਦਾ ਜ਼ਰੂਰ। ਹੋਰ ਉਡੀਕ ਭਾਈ ਤਾਂ ਫੇਰ। ਉੱਤੇ ਚੁਬਾਰੇ ਵਿੱਚ ਵਗ ਜਾ, ਉੱਥੇ ਮੰਜਾ ਪਿਆ, ਪੈ ਜਾ ਆਰਾਮ ਨਾਲ। ਹੁਣ ਜਦੋਂ ਆਊ ਦੇਖੀ ਜਾਊ, ਹੋਰ ਕੀ ਹੋ ਸਕਦਾ। ਅਸੀਂ ਤਾਂ ਭਾਈ ਆ ਬੈਠੇ ਆਂ ਤੇਰੀ ਖਾਤਰ, ਜਦੋਂ ਮਰਜ਼ੀ ਉਠਾ ਲਈਂ। ਨਸੀਬ ਚੁਬਾਰੇ ਵਿੱਚ ਗਿਆ। ਬਰਾਂਡੇ ਵਿੱਚ ਦੋ ਮੰਜੇ ਡਹੇ ਪਏ ਸਨ, ਪਰ ਬਰਾਂਡੇ ਵਿੱਚ ਤਾਂ ਧੁੱਪ ਸੀ। ਉਹਨੇ ਇੱਕ ਮੰਜਾ ਚੁੱਕ ਕੇ ਚੁਬਾਰੇ ਵਿੱਚ ਡਾਹ ਲਿਆ। ਗਰਮੀ ਭਾਵੇਂ ਐਨੀ ਨਹੀਂ ਸੀ, ਪਰ ਉਹਨੂੰ ਹੁਮਸ ਮਹਿਸੂਸ ਹੋਈ। ਉਹਨੇ ਪੱਖਾ ਵੀ ਛੱਡ ਲਿਆ, ਇੱਕ ਨੰਬਰ ਉੱਤੇ ਰਹਿਣ ਦਿੱਤਾ। ਪੱਗ ਲਾਹ ਕੇ ਬੈਂਚ ਉੱਤੇ ਰੱਖ ਦਿੱਤੀ, ਮੰਜੇ ਉੱਤੇ ਪੈ ਗਿਆ। ਅੱਖਾਂ ਮੀਟ ਲਈਆਂ। ਉਹਨੇ ਸੌਂ ਜਾਣ ਦੀ ਕੋਸ਼ਿਸ਼ ਕੀਤੀ, ਪਰ ਨੀਂਦ ਕਿੱਥੇ। ਉਹ 5 ਮਿੰਟ ਮਸਾਂ ਹੀ ਪਿਆ ਹੋਵੇਗਾ, ਬੈਠਾ ਹੋ ਗਿਆ। ਭੋਰਾ ਵੀ ਚੈਨ ਨਹੀਂ ਸੀ। ਬੈਠਾ ਰਿਹਾ, ਫੇਰ ਪੈ ਗਿਆ। ਸੋਚਣ ਲੱਗਿਆ, ਹੁਣ ਕੀ ਕੀਤਾ ਜਾਵੇ? ਇੱਥੇ ਹੀ ਪਏ ਰਹਿੰਦੇ ਆਂ, ਠੀਕ ਹੈ। ਪੁਸ਼ਪਿੰਦਰ ਆਈ ਤਾਂ ਇੱਥੇ ਹੀ ਆਊਗੀ, ਨਹੀਂ ਤਾਂ ਪਿੰਡੋਂ ਆਈ ਨਹੀਂ ਹੋਣੀ। ਉਹ ਅੱਧਾ ਘੰਟਾ ਮਸਾਂ ਚੁਬਾਰੇ ਵਿੱਚ ਪਿਆ ਬੈਠਾ ਹੋਵੇਗਾ। ਆਪਣੀ ਪੱਗ ਸਿਰ ਉੱਤੇ ਰੱਖੀ ਅਤੇ ਚੁਬਾਰਿਓਂ ਥੱਲੇ ਉਤਰ ਆਇਆ। ਕਹਿੰਦਾ, ਪ੍ਰੋਫੈਸਰ ਸਾਹਿਬ, ਮੈਂ ਇੱਕ ਗੇੜਾ ਇੱਧਰ ਫੂਲ ਵਾਲੇ ਬੱਸ ਅੱਡੇ ਤੇ ਹੀ ਮਾਰ ਆਵਾਂ, ਤੁਸੀਂ ਘਰ ਹੀ ਰਹੋ। ਕੀ ਐ, ਹੋਰ ਪਾਸੇ ਦੀ ਆ ਜੇ ਪੁਸ਼ਪਿੰਦਰ। ਬਸ ਮੈਂ ਨਹੀਂ ਜਾਣਾ ਹੁਣ ਕਿਸੇ ਪਾਸੇ ਵੀ, ਪਰ ਤੂੰ 1:30 ਵਜੇ ਤੱਕ ਮੁੜ ਆਈਂ ਜ਼ਰੂਰ, ਰੋਟੀ ਖਾ ਲਾਂਗੇ। ਫੇਰ ਪੁੱਛਿਆ, ਭੁੱਖ ਤਾਂ ਨਹੀਂ ਲੱਗੀ? ਹੁਣੇ ਖਾਣੀ ਐ ਰੋਟੀ, ਹੁਣੇ ਖਾ ਲੈ ਤੂੰ ਤਾਂ, ਰੋਟੀ ਤਾਂ ਬਣਾਈ ਪਈ ਐ ਤੜਕੇ ਤੋਂ ਹੀ।
ਨਹੀਂ ਜੀ, ਭੁੱਖ ਭਾਖ ਤਾਂ ਕੋਈ ਨਹੀਂ। ਚੰਗਾ, ਮੈਂ ਆਉਣਾ ਫਿਰ। ਪਬਲਿਕ ਲਾਇਬ੍ਰੇਰੀ ਵਾਲੇ ਚੌਂਕ ਵਿੱਚ ਜਾ ਕੇ ਉਹ ਫੂਲ ਦਰਵਾਜ਼ੇ ਵੱਲ ਦੀ ਬਾਜ਼ਾਰੋਂ ਬਾਜ਼ਾਰ ਜਾ ਰਿਹਾ ਸੀ। ਸਾਹਮਣੇ ਹਰਦਿੱਤ ਸਿੰਘ ਆਉਂਦਾ ਦਿਸਿਆ। ਇੱਕ ਬਿੰਦ ਤਾਂ ਉਹ ਡਰ ਗਿਆ, ਸੋਚਿਆ ਕਿਸੇ ਗਲੀਂ ਪੈ ਜਾਵੇ, ਪਰ ਨਹੀਂ, ਦਿਲ ਤਕੜਾ ਕਰਕੇ ਉਹਦੇ ਸਾਹਮਣੇ ਹੀ ਦੇਖਦਾ ਤੇ ਤੁਰਦਾ ਗਿਆ। ਹਰਦਿੱਤ ਸਿੰਘ ਦੀ ਨਿਗਾਹ ਵੀ ਉਹਤੇ ਪੈ ਗਈ। ਦੂਰੋਂ ਹੀ ਉਹਨੇ ਬੁਲਾ ਲਿਆ, "ਓ ਸੁਣਾ ਬਈ ਭਾਣਜੇ, ਕਿੱਧਰ ਫਿਰਦਾ?" "ਇੱਧਰ ਹੀ ਮਾਮਾ ਜੀ।" ਹਰਦਿੱਤ ਸਿੰਘ ਨੇ ਉਹਦੇ ਵੱਲ ਹੱਥ ਕੱਢਿਆ। ਨਸੀਬ ਨੇ ਹੱਥ ਮਿਲਾ ਲਿਆ। "ਕਿੱਥੇ ਹੁੰਨਾ ਹੁਣ? ਖਾਸਾ ਚਿਰ ਤੋਂ ਪਿੰਡ ਤਾਂ ਤੈਨੂੰ ਕਦੇ ਦੇਖਿਆ ਨਹੀਂ।" ਹਰਦਿੱਤ ਸਿੰਘ ਅਣਜਾਣ ਬਣਿਆ ਹੋਇਆ ਸੀ। "ਮੈਂ ਤਾਂ ਮਾਮਾ ਜੀ ਕਲਕੱਤੇ ਆਂ, ਉੱਥੇ ਬੈਂਕ 'ਚੋਂ ਆਂ।" "ਵਾਹ ਬਈ, ਫੇਰ ਤਾਂ ਚੰਗੀ ਗੱਲ ਐ ਬਈ, ਨੌਕਰੀ ਮਿਲ ਗਈ।" ਤੇ ਫੇਰ ਪੁੱਛਿਆ, "ਅੱਜ ਕਿੱਧਰ, ਪਿੰਡੋਂ ਆਇਆ?" ਜਿਵੇਂ ਉਹਨੂੰ ਕਿਸੇ ਵੀ ਗੱਲ ਦਾ ਪਤਾ ਹੀ ਨਾ ਹੋਵੇ। "ਹਾਂ ਜੀ।" ਨਸੀਬ ਨੇ ਸਹਿਮੀ ਜਿਹੀ ਆਵਾਜ਼ ਵਿੱਚ ਬੁੱਲ੍ਹ ਹਿਲਾਏ। "ਆ ਫਿਰ ਚਾਹ ਪੀਂਦੇ ਆਂ, ਨਾਲੇ ਗੱਲਾਂ ਕਰਾਂਗੇ।" ਹਰਦਿੱਤ ਸਿੰਘ ਉਹਨੂੰ ਉਸੇ ਹੋਟਲ ਵਿੱਚ ਲੈ ਗਿਆ ਜਿੱਥੇ ਉਹ ਹੁਣੇ ਬਾਬੇ ਨਾਲ ਚਾਹ ਪੀ ਕੇ ਗਿਆ ਸੀ। ਚਾਹ ਪੀਂਦਿਆਂ ਹਰਦਿੱਤ ਸਿੰਘ ਨੇ ਉਹਦੇ ਵੱਲ ਸਧਾਰਨ ਜਿਹਾ ਝਾਕ ਕੇ ਗੱਲ ਤੋਰੀ, "ਅੱਜ ਫਿਰ?" "ਅੱਜ ਬਸ ਐਵੇਂ ਹੀ ਜੀ, ਇੱਥੇ ਆਇਆ ਸੀ ਮੈਂ ਤਾਂ।" ਨਸੀਬ ਕੋਈ ਖਾਸ ਬਹਾਨਾ ਨਾ ਬਣਾ ਸਕਿਆ। "ਇੱਥੇ ਕੰਮ ਹੈ ਕੋਈ?" "ਕੰਮ ਤਾਂ ਜੀ ਬਸ ਊਈਂ ਆ ਗਿਆ।" ਉਹਨੂੰ ਬਹਾਨਾ ਨਹੀਂ ਲੱਭ ਰਿਹਾ ਸੀ। "ਤਾਂ ਫਿਰ ਕੋਠਿਆਂ ਨੂੰ ਮੁੜੇਂਗਾ ਹੁਣ?" "ਦੇਖਦੇ ਆਂ ਜੀ, ਸ਼ਾਇਦ ਸੰਘੇੜੀ ਜਾਵਾਂ, ਉੱਥੋਂ ਫੇਰ ਕਲਕੱਤੇ ਨੂੰ।" ਉਹਨੂੰ ਬਹਾਨਿਆਂ ਦਾ ਰਾਹ ਲੱਭ ਪਿਆ। ਹਰਦਿੱਤ ਸਿੰਘ ਨੂੰ ਆਪ ਪਤਾ ਸੀ ਕਿ ਉਹ ਵਾਧੂ ਸਵਾਲ ਉਹਨੂੰ ਪੁੱਛ ਰਿਹਾ ਹੈ। ਨਸੀਬ ਦੇ ਜਵਾਬ ਵੀ ਉਹਨੂੰ ਵਾਧੂ ਹੀ ਲੱਗੇ। ਉਹਦੇ ਮਨ ਵਿੱਚ ਪੱਕੀ ਠਾਣ ਲਈ ਗਈ ਕਿ ਨਸੀਬ ਰਾਮਪੁਰੇ ਆ ਕੇ ਉਹਦੀ ਧੀ ਪੁਸ਼ਪਿੰਦਰ ਨੂੰ ਹੀ ਉਡੀਕ ਰਿਹਾ ਹੈ, ਉਹਨੂੰ ਬਾਜ਼ਾਰਾਂ ਵਿੱਚ ਲੱਭਦਾ ਫਿਰਦਾ ਹੈ। ਤੇ ਫਿਰ ਉਹ ਅੰਦਰੇ ਹੀ ਅੰਦਰ ਇੱਕ ਵਿਉਂਤ ਬਣਾਉਣ ਲੱਗਿਆ ਸੀ, ਕਿਵੇਂ ਕੀਤਾ ਜਾਵੇ। ਮੁੰਡੇ ਨੂੰ ਧਮਕਾਇਆ ਜਾਵੇ ਜਾਂ ਮਿੱਠ ਪਿਆਰ ਨਾਲ ਹੀ ਸਮਝਾ ਦਿੱਤਾ ਜਾਵੇ। ਅੰਦਰੇ ਅੰਦਰ ਉਹ ਇੱਕ ਜ਼ਹਿਰ ਘੋਲ ਰਿਹਾ ਸੀ। ਉਹ ਆਪਣੇ ਆਪ ਉੱਤੇ ਪੂਰਾ ਕਾਬੂ ਰੱਖਣ ਦੀ ਕੋਸ਼ਿਸ਼ ਕਰਦਾ ਰਿਹਾ। ਉਹ ਡਰਦਾ ਕਿ ਇੱਕਦਮ ਹੀ ਉਹ ਕਿਤੇ ਬੰਬ ਵਾਂਗ ਨਾ ਪਾਟ ਜਾਵੇ, ਫੇਰ ਤਾਂ ਸਾਰੀ ਖੇਡ ਵਿਗੜ ਜਾਵੇਗੀ, ਮੁੰਡਾ ਹੱਥੋਂ ਨਿਕਲ ਜਾਵੇਗਾ। ਇੰਜ ਫੇਰ ਕਾਬੂ ਨਹੀਂ ਆਉਣਾ ਕਦੇ ਇਹ। ਕੀ ਪਤਾ ਫੇਰ ਕਹਾਣੀ ਕਿਸ ਘੜ ਬੈਠੇ। ਇੱਕ ਖ਼ਤਰਨਾਕ ਸੰਘਰਸ਼ ਉਹਦੇ ਦਿਮਾਗ ਵਿੱਚ ਸੀ। ਇੱਕ ਦੱਬਿਆ-ਦੱਬਿਆ ਗੁੱਸਾ ਉਹਦੇ ਦਿਮਾਗ ਵਿੱਚ ਖਿਚੜੀ ਵਾਂਗ ਰਿੱਝ ਰਿਹਾ ਸੀ। ਪਿੰਡ ਦਿਆਲੋ ਨੂੰ ਉਹ ਕਹਿ ਕੇ ਆਇਆ ਸੀ ਕਿ ਉਹ ਮਹਿਮੇ ਨੂੰ ਜਾ ਰਿਹਾ। ਉਹਨੇ 1:30 ਵਾਲੀ ਗੱਡੀ ਰਾਮਪੁਰਿਓਂ ਚੜ੍ਹ ਕੇ ਬਠਿੰਡੇ ਪਹੁੰਚਣਾ ਸੀ ਤੇ ਫਿਰ ਉੱਥੋਂ ਗੱਡੀ ਲੈ ਕੇ ਗੋਨਿਆਣੇ। ਗੋਨਿਆਣੇ ਜਾ ਕੇ ਮਹਿਮਾ ਸਰਕਾਰੀ। ਪਰ ਨਸੀਬ ਨੂੰ ਵੇਖ ਕੇ ਉਹਨੇ ਸਾਰਾ ਪ੍ਰੋਗਰਾਮ ਬਦਲ ਲਿਆ। ਨਸੀਬ ਨੂੰ ਦੇਖਣ ਸਾਰ ਤਾਂ ਉਹਨੂੰ ਸਭ ਕੁਝ ਹੀ ਭੁੱਲ ਭੁਲਾ ਗਿਆ।
ਉਹਦੇ ਸਾਹਮਣੇ ਤਾਂ ਬੱਸ ਨਸੀਬ ਸੀ, ਨਾਈਆਂ ਦਾ ਮੁੰਡਾ, ਜੋ ਉਹਦੀ ਧੀ ਤੱਕ ਜਾ ਪਹੁੰਚਿਆ ਸੀ ਅਤੇ ਜਿਹਨੂੰ ਉਹ ਉਸੇ ਹੋਟਲ ਵਿੱਚ ਵੱਢ ਕੇ ਧਰਤੀ ਵਿੱਚ ਦੱਬ ਦੇਣਾ ਚਾਹੁੰਦਾ ਸੀ। ਉਹਦਾ ਦਿਮਾਗ ਕਹਿੰਦਾ, ਇਹਨੂੰ ਗੱਲੀਂ ਬਾਤੀਂ ਸਮਝਾ ਦਿੱਤਾ ਜਾਵੇ। ਉਹਦਾ ਦਿਲ ਕਹਿੰਦਾ, ਇਹਨੂੰ ਖ਼ਤਮ ਕਰ ਦਿੱਤਾ ਜਾਵੇ, ਬਿੰਦ ਦੀ ਬਿੰਦ। ਉਹ ਟੈਲਾ ਹੋ ਕੇ ਬੈਠ ਜਾਂਦਾ ਤੇ ਫਿਰ ਸੋਚਦਾ, ਕਿਹੋ ਜਿਹਾ ਜ਼ਮਾਨਾ ਆ ਗਿਆ, ਸਾਲੇ ਨਾਈ ਛੀਂਬੇ ਲਾਗਿਆਂ ਦਾ ਕੰਮ ਕਰਦੇ ਜੱਟਾਂ ਦੀਆਂ ਧੀਆਂ ਤੱਕ ਆ ਪਹੁੰਚੇ। ਚੰਗੀ ਆਜ਼ਾਦੀ ਮਿਲੀ ਹੈ ਦੇਸ਼ ਨੂੰ, ਕਾਂਗਰਸ ਵਾਲਿਆਂ ਨੇ ਨਿੱਕੀ ਸੁੱਕੀ ਜਾਤ ਸਿਰ ਚੜ੍ਹਾ ਦਿੱਤੀ। ਚਾਹ ਪੀ ਕੇ ਉਹ ਉੱਠੇ। ਹਰਦਿੱਤ ਨੇ ਚਾਹ ਦੇ ਪੈਸੇ ਦੇ ਦਿੱਤੇ ਅਤੇ ਉਹ ਹੋਟਲ ਵਿੱਚੋਂ ਬਾਹਰ ਆ ਗਏ। ਹਰਦਿੱਤ ਸਿੰਘ ਉਹਨੂੰ ਕਹਿੰਦਾ, ਚੱਲ ਭਾਣਜੇ, ਤੈਨੂੰ ਤੋਰ ਫੇਰ ਲਿਆਵਾਂ, ਇੱਥੇ ਤਾਈਂ ਚੱਲਦੇ ਆਂ ਆਪਾਂ। ਆਹ ਲਹਿਰਾ ਧੂਰਕੋਟ ਹੈ ਨਾ, ਉੱਥੇ ਇੱਕ ਟਰੈਕਟਰ ਵਿਕਾਊ ਖੜ੍ਹਾ, ਚੱਲ ਦੇਖ ਆਉਂਦੇ ਆਂ। ਪੜ੍ਹਿਆ ਵਿਆ ਤੂੰ, ਕਾਗਜ਼ ਪੱਤਰ ਵੀ ਟਰੈਕਟਰ ਦੇ ਦੇਖਣੇ ਹੋਣਗੇ। ਆਹ ਤਾਂ ਚੰਗਾ ਟੱਕਰ ਗਿਆ ਤੂੰ, ਹੁਣੇ ਮੁੜ ਆਵਾਂਗੇ। ਆਹ ਖੜ੍ਹਾ ਲਹਿਰਾ ਧੂਰਕੋਟ, ਬੱਸ 'ਤੇ ਚੱਲਾਂਗੇ। ਨਸੀਬ ਨੂੰ ਉਹਦੀਆਂ ਗੱਲਾਂ ਵਿੱਚ ਮੋਹ ਲੱਗਿਆ, ਇੱਕ ਅਪਣੱਤ ਦਾ ਮਿੱਠਾ ਮਿੱਠਾ ਅਹਿਸਾਸ ਤੇ ਇੱਕ ਅਹਿਸਾਸ ਇਹ ਵੀ ਕਿ ਇਹ ਬੰਦਾ ਉਹਦੀ ਪੁਸ਼ਪਿੰਦਰ ਦਾ ਬਾਪ ਹੈ। ਹਰਦਿੱਤ ਸਿੰਘ ਦੇ ਬੋਲਾਂ ਵਿੱਚ ਉਹ ਤਾਂ ਜਿਵੇਂ ਕੀਲਿਆ ਹੀ ਗਿਆ ਹੋਵੇ। ਇੱਕ ਜਾਦੂ ਦੇ ਅਸਰ ਅਧੀਨ ਉਹ ਹਰਦਿੱਤ ਸਿੰਘ ਦੇ ਨਾਲ-ਨਾਲ ਤੁਰਨ ਲੱਗਿਆ। ਹੋਰ ਨਿੱਕੀਆਂ ਨਿੱਕੀਆਂ ਬੇਮਤਲਬ ਗੱਲਾਂ ਕਰਦੇ ਉਹ ਬੱਸ ਸਟੈਂਡ ਉੱਤੇ ਆ ਗਏ। ਬਠਿੰਡੇ ਵਾਲੀ ਬੱਸ ਚੜ੍ਹੇ। ਲਹਿਰਾ ਧੂਰਕੋਟ 2 ਕਿਲੋਮੀਟਰ ਮਸਾਂ ਸੀ। ਉਹ ਅੱਡੇ ਉੱਤੇ ਉਤਰ ਗਏ। ਹਰਦਿੱਤ ਸਿੰਘ ਨੇ ਸੜਕ ਉੱਤੇ ਖੜ੍ਹ ਕੇ ਚਾਰ ਚੁਫੇਰੇ ਨਿਗਾਹ ਮਾਰੀ। ਇੱਧਰ ਉੱਧਰ ਤੁਰਦੇ ਫਿਰਦੇ ਕਿਸੇ ਬੰਦੇ ਵੱਲ ਉਹ ਪਰਖ ਨਿਰਖ ਨਾਲ ਝਾਕਦਾ ਰਿਹਾ। ਫਿਰ ਪਿੰਡ ਵੱਲ ਮੂੰਹ ਕਰਕੇ ਖੜ੍ਹ ਗਿਆ। ਨਸੀਬ ਬੱਸ ਵਿੱਚੋਂ ਉਤਰਦੇ ਹੀ ਪਰ੍ਹਾਂ ਖਤਾਨ ਵਿੱਚ ਪਿਸ਼ਾਬ ਕਰਨ ਜਾ ਖੜ੍ਹਾ ਸੀ। ਫਿਰ ਪਿੰਡ ਤੋਂ ਦੂਜੇ ਪਾਸੇ ਮੂੰਹ ਕਰਕੇ ਹਰਦਿੱਤ ਖੜ੍ਹ ਗਿਆ। ਸਾਹਮਣੇ ਵਾਲਾ ਰਾਹ ਮਹਿਰਾਜ ਪਿੰਡ ਨੂੰ ਜਾਂਦਾ ਸੀ। ਸਾਹਮਣੇ ਹੀ ਕੱਚੇ ਕੋਠੇ ਦਿਸ ਰਹੇ ਸਨ, ਨਰਮੇ ਦੇ ਖੇਤ ਸਨ। ਕਿਧਰੇ ਵੀ ਕੋਈ ਬੰਦਾ ਆਉਂਦਾ ਜਾਂਦਾ ਨਹੀਂ ਦਿਸਦਾ ਸੀ। ਸੁੰਨ ਸਰਾਂ ਜਿਹੀ ਫੈਲੀ ਹੋਈ ਸੀ। ਨਸੀਬ ਉਹਦੇ ਕੋਲ ਆ ਖੜ੍ਹਾ ਹੋਇਆ, ਕਹਿਣ ਲੱਗਾ, ਚਲੋ ਜੀ ਫੇਰ, ਆਹੀ ਹੈ ਲਹਿਰਾ ਧੂਰਕੋਟ। ਹਾਂ, ਲਹਿਰਾ ਧੂਰਕੋਟ ਤਾਂ ਇਹੀ ਹੈ, ਪਰ ਆਪਾਂ ਇੱਧਰ ਜਾਣਾ। ਉਹ ਕੋਠੇ ਦਿਸਦੇ ਨੇ, ਉਹਨਾਂ ਕੋਠਿਆਂ 'ਚੋਂ ਜਾਣਾ ਆਪਾਂ। ਹਰਦਿੱਤ ਸਿੰਘ ਸੜਕ ਤੋਂ ਉਤਰ ਕੇ ਮਹਿਰਾਜ ਦੇ ਰਾਹ ਪੈ ਗਿਆ। ਮਗਰ ਮਗਰ ਨਸੀਬ। ਉਹ ਪਹੇ ਪਹੇ ਤੁਰਦੇ ਗਏ। ਹਰਦਿੱਤ ਸਿੰਘ ਹੁਣ ਚੁੱਪ ਸੀ, ਇੱਕ ਮੁਕੰਮਲ ਖਾਮੋਸ਼ੀ। ਉਹਦੀ ਚੁੱਪ ਨੂੰ ਵੇਖ ਕੇ ਨਸੀਬ ਵੀ ਕੁਝ ਨਹੀਂ ਬੋਲ ਰਿਹਾ ਸੀ। ਇੰਜ ਹੀ ਉਹ ਕੋਠਿਆਂ ਤੱਕ ਪਹੁੰਚ ਗਏ। ਨਾ ਕੋਈ ਪਸ਼ੂ ਦਿਸਿਆ, ਨਾ ਕੁੱਤੇ ਦੇ ਭੌਂਕਣ ਦੀ ਆਵਾਜ਼। ਬੰਦੇ ਦਾ ਕੋਈ ਨਾਂ ਨਿਸ਼ਾਨ ਵੀ ਨਹੀਂ ਸੀ ਇੱਥੇ।
ਇਹ ਤਾਂ ਕੱਚੀਆਂ ਕੰਧਾਂ ਦੇ ਕੋਠੇ ਸਨ। ਕੋਠਿਆਂ ਦੇ ਬਾਰਾਂ ਨੂੰ ਤਖ਼ਤੇ ਲੱਗੇ ਹੋਏ ਸਨ ਤੇ ਤਖ਼ਤਿਆਂ ਨੂੰ ਜਿੰਦਰੇ ਵੱਜੇ ਹੋਏ ਸਨ। ਦੋ ਛੱਪਰ ਸਨ। ਛੱਪਰਾਂ ਉੱਤੇ ਅੱਧੋ ਰਾਣੀ ਛੱਤ ਅਤੇ ਛੱਪਰਾਂ ਥੱਲੇ ਦੀਆਂ ਖੁਰਲੀਆਂ ਖਾਲਮ-ਖਾਲੀ। ਅਸਲ ਵਿੱਚ ਗੱਲ ਇਹ ਸੀ ਕਿ ਇਹ ਕੋਠੇ ਦੂਰ ਦੇ ਖੇਤਾਂ ਵਾਲਿਆਂ ਨੇ ਇੱਥੇ ਉਸਾਰ ਲਏ ਸਨ। ਇਹਨਾਂ ਨੂੰ ਕਪਾਹਾਂ ਵਾਲੇ ਕੋਠੇ ਆਖਦੇ। ਇਹ ਕੋਠਾ ਮਹਿਰਾਜ ਪਿੰਡ ਵਾਲਿਆਂ ਦਾ ਸੀ। ਬਾਕੀ ਤਿੰਨ ਕੋਠੇ ਲਹਿਰਾ ਗਾਗਾ ਧੂਰਕੋਟ ਦੇ। ਕਪਾਹਾਂ ਦੇ ਦਿਨਾਂ ਵਿੱਚ ਲੋਕ ਆਉਂਦੇ, ਕਪਾਹਾਂ ਚੁਗ-ਚੁਗ ਇਹ ਆਪਣੇ ਕੋਠਿਆਂ ਵਿੱਚ ਢੇਰੀ ਲਾਈ ਜਾਂਦੇ। ਬਹੁਤ ਕਪਾਹ ਹੁੰਦੀ ਸੀ ਇਹਨਾਂ ਖੇਤਾਂ ਵਿੱਚ। ਉਹਨਾਂ ਦਿਨਾਂ ਵਿੱਚ ਉਹ ਰੋਟੀ ਪਾਣੀ ਦਾ ਇੰਤਜ਼ਾਮ ਵੀ ਇੱਥੇ ਹੀ ਕਰਦੇ, ਪਸ਼ੂ ਢਾਂਡਾ ਵੀ ਨਾਲ ਹੀ ਲੈ ਆਉਂਦੇ। ਕੋਈ-ਕੋਈ ਘਰ ਤਾਂ ਇੱਥੇ ਆਪਣੇ ਕੋਠੇ ਵਿੱਚ ਕਪਾਹ ਜਮ੍ਹਾਂ ਕਰੀ ਜਾਂਦਾ ਤੇ ਸਮਾਂ ਆਉਣ ਉੱਤੇ ਇੱਥੋਂ ਹੀ ਬਾਣੀਏ ਨੂੰ ਚੁਕਾ ਦਿੰਦਾ। ਪਰ ਹੁਣ ਕਪਾਹ ਕੋਈ ਨਹੀਂ ਬੀਜਦਾ ਸੀ। ਕਪਾਹਾਂ ਬੀਜਣ ਦਾ ਰਿਵਾਜ ਹੀ ਨਹੀਂ ਰਹਿ ਗਿਆ ਸੀ। ਕਪਾਹਾਂ ਦਾ ਝਾੜ ਘੱਟ ਨਿਕਲਦਾ ਅਤੇ ਮੰਡੀ ਵਿੱਚ ਉਹਦੀ ਪੁੱਛ ਵੀ ਘੱਟ ਸੀ। ਹੁਣ ਤਾਂ ਨਰਮਾ ਹੀ ਚੱਲਦਾ। ਨਰਮੇ ਦਾ ਝਾੜ ਬੜਾ ਨਿਕਲਦਾ, ਪੈਸੇ ਹੀ ਪੈਸੇ ਬਣ ਜਾਂਦੇ। ਪਰ ਕੁਝ ਸਾਲਾਂ ਤੋਂ ਨਰਮੇ ਦਾ ਵੀ ਬੁਰਾ ਹਾਲ ਸੀ। ਮੰਡੀ ਵਿੱਚ ਜਾ ਕੇ ਨਰਮੇ ਦੀ ਬੜੀ ਬੇਅਬਦੀ ਹੁੰਦੀ। ਚਾਰ-ਚਾਰ ਦਿਨ ਜੱਟ ਮੰਡੀ ਵਿੱਚ ਬੈਠਾ ਰਹਿੰਦਾ, ਬੋਲੀ ਲੱਗਦੀ ਹੀ ਨਾ। ਸੋ ਲੋਕਾਂ ਦਾ ਰੁਝਾਨ ਹੁਣ ਜੀਰੀ ਵੱਲ ਹੁੰਦਾ ਜਾ ਰਿਹਾ ਸੀ। ਇਹਨਾਂ ਖੇਤਾਂ ਵਿੱਚ ਕੁਝ ਵੀ ਪੈਦਾ ਕੀਤਾ ਜਾਂਦਾ। ਇਹਨਾਂ ਕੋਠਿਆਂ ਨੂੰ ਲੋਕ ਅਜੇ ਵੀ ਕਪਾਹਾਂ ਵਾਲੇ ਕੋਠੇ ਆਖਦੇ। ਉਜਾੜ ਕੋਠਿਆਂ ਦੀ ਵਲਗਣ ਵਿੱਚ ਨਸੀਬ ਨੂੰ ਖੜ੍ਹਾ ਛੱਡ ਕੇ ਹਰਦਿੱਤ ਸਿੰਘ ਆਪ ਇੱਕ ਨਰਮੇ ਦੇ ਖੇਤ ਵਿੱਚ ਜਾ ਬੈਠਾ। ਕਹਿੰਦਾ, "ਤੂੰ ਖੜ੍ਹ ਇੱਥੇ, ਮੈਂ ਜੰਗਲ ਪਾਣੀ ਹੋ ਲਵਾਂ।" ਨਸੀਬ ਦੀਆਂ ਅੱਖਾਂ ਤੋਂ ਪਰੇ ਹਰਦਿੱਤ ਸਿੰਘ ਨੇ ਫੇਰ ਆਲੇ-ਦੁਆਲੇ ਦਾ ਜਾਇਜ਼ਾ ਲਿਆ। ਪਹੇ ਉੱਤੇ ਆਉਂਦਾ ਜਾਂਦਾ ਦੇਖਿਆ, ਕੋਈ ਨਹੀਂ ਸੀ ਤੇ ਫੇਰ ਉਹਨੇ ਆਪਣੀ ਬੰਦੂਕ ਵਿੱਚ ਕਾਰਤੂਸ ਪਾਇਆ। ਕੋਠੇ ਦੇ ਵਿਹੜੇ ਦੀ ਨੀਵੀਂ-ਨੀਵੀਂ ਕੰਧ ਉੱਤੋਂ ਦੀ ਆ ਕੇ ਬੰਦੂਕ ਦੋਵੇਂ ਹੱਥਾਂ ਵਿੱਚ ਮਜ਼ਬੂਤੀ ਨਾਲ ਫੜੀ। ਨਸੀਬ ਦੀ ਪਿੱਠ ਸੀ। ਹਰਦਿੱਤ ਸਿੰਘ ਨੇ ਫੈਰ ਕਰ ਦਿੱਤਾ। ਗੋਲੀ ਉਹਦੇ ਮੌਰ ਵਿੱਚ ਵੱਜੀ। ਉਹ ਨਾਲ ਦੀ ਨਾਲ ਲੜਖੜਾ ਕੇ ਧਰਤੀ ਉੱਤੇ ਡਿੱਗ ਪਿਆ। ਹਰਦਿੱਤ ਨੇ ਫੁਰਤੀ ਨਾਲ ਕੰਧ ਟੱਪੀ, ਇੱਕ ਕਾਰਤੂਸ ਬੰਦੂਕ ਵਿੱਚ ਹੋਰ ਪਾਇਆ। ਨਸੀਬ ਨੂੰ ਬਾਹੋਂ ਫੜ ਕੇ ਸਿੱਧਾ ਕੀਤਾ ਅਤੇ ਉਹਦੀ ਪੁੜਪੁੜੀ ਉੱਤੇ ਫੈਰ ਕਰ ਦਿੱਤਾ। ਪਹਿਲੇ ਫੈਰ ਨਾਲ ਹੀ ਉਹ ਬੌਂਦਲ ਗਿਆ ਸੀ। ਦੂਜੇ ਫੈਰ ਨਾਲ ਸਿਰ ਖੱਖੜੀ-ਖੱਖੜੀ ਹੋ ਗਿਆ। ਉਹਦੀ ਦੇਹ ਮੱਛੀ ਵਾਂਗ ਤੜਫ ਰਹੀ ਸੀ। ਯਕੀਨ ਕਰਕੇ ਕਿ ਹੁਣ ਇਹ ਬਚ ਨਹੀਂ ਸਕੇਗਾ, ਇੱਥੇ ਹੀ ਠੰਡਾ ਹੋ ਜਾਵੇਗਾ, ਹਰਦਿੱਤ ਛਾਲ ਮਾਰ ਕੇ ਵਿਹੜੇ ਵਿੱਚੋਂ ਬਾਹਰ ਹੋਇਆ ਤੇ ਕਾਹਲੇ ਕਦਮੀਂ ਨਾਲ ਪਹੇ ਦੇ ਰਾਹ ਉੱਤੇ ਪੈ ਗਿਆ। ਉਹਨੂੰ ਕਿਸੇ ਨੇ ਨਹੀਂ ਦੇਖਿਆ ਸੀ। ਦੋ ਵਾਰ ਗੋਲੀ ਚੱਲਣ ਦੀ ਆਵਾਜ਼ ਵੀ ਸ਼ਾਇਦ ਕਿਧਰੇ ਕਿਸੇ ਦੇ ਕੰਨ ਤੱਕ ਨਾ ਗਈ ਹੋਵੇ। ਲਹਿਰਾ ਧੂਰਕੋਟ ਦੇ ਬੱਸ ਅੱਡੇ ਉੱਤੇ ਆ ਕੇ ਉਹ 2 ਮਿੰਟ ਹੀ ਮਸਾਂ ਖੜ੍ਹਾ ਹੋਵੇਗਾ ਕਿ ਰਾਮਪੁਰੇ ਵੱਲੋਂ ਇੱਕ ਬੱਸ ਆ ਗਈ। ਉਹ ਬਠਿੰਡੇ ਨੂੰ ਬੱਸ ਚੜ੍ਹ ਗਿਆ।
ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ ਤੇ ਇਸ ਦੇ ਨਾਲ ਹੀ ਸਮਾਪਤ ਹੁੰਦਾ ਹੈ ਇਸ ਕਿਤਾਬ ਦਾ ਭਾਗ ਤੀਸਰਾ। ਕੱਲ੍ਹ ਆਪਾਂ ਆਰੰਭ ਕਰਾਂਗੇ ਇਸ ਕਿਤਾਬ ਦਾ ਚੌਥਾ ਭਾਗ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।